ਤੇਰਾ ਅਪ੍ਰੈਲ 2023 ਨੂੰ ਇਹ ਰਾਤ ਨੂੰ ਮੈਨੂੰ ਵੀਡੀਓ ਕਾਲ ਆਉਂਦਾ ਹੈ ਹੈ ਨਾ ਔਰ ਇੱਕ ਜਨਾਨੀ ਇਹਦੇ ਪਰ ਬੋਲਦੀ ਹੈ ਕਿ ਮੈਂ ਤੁਹਾਡਾ ਇਹ ਨੰਬਰ ਫੇਸਬੁੱਕ ਤੋਂ ਲਿਆ ਹੈ ਫਿਰ ਉਹ ਅਛੀਲ ਨੰਗੀ ਹੋ ਕੇ ਉਹਨੇ ਅਛੀਲ ਫੋਟੋ ਖਿੱਚੀ ਮੇਰੇ ਨਾਲ ਤਾਂ ਉਹਨੇ ਮੈਨੂੰ ਬਲੈਕ ਲਿਸਟ ਕਰਨਾ ਸ਼ੁਰੂ ਕਰਤਾ ਉਹਨੇ ਹੈ ਨਾ ਫਿਰ ਉਹਨਾਂ ਦੇ ਇੱਕ ਬੰਦੇ ਨੇ ਫੋਨ ਆਇਆ ਕਿ ਸਾਨੂੰ ਤੇ ਤੁਹਾਡੀ ਇਹ ਵੀਡੀਓ ਵਾਇਰਲ ਹੋ ਰਹੀ ਹੈ ਇਹਨੂੰ ਬੰਦ ਕਰਾਓ ਇਸ ਬਾਤ ਹੈ YouTube ਵਾਲਾ ਬੰਦਾ ਹੈ ਯੂ ਨੋ ਫੋਨ ਕਰਕੇ ਇਹਦੇ ਪਰ ਤੁਸੀਂ ਯੂ ਨੋ ਡਿਲੀਟ ਕਰਾਓ ਇਹਨਾਂ ਨੇ 1 35500 ਰੁਪਏ ਦੀ ਮੰਗ ਕੀਤੀ ਉਹ ਮੈਂ ਗੜਛੈਂਕਰ ਜਾ ਕੇ ਆਪਣੇ ਬੈਂਕ ਵਿੱਚੋਂ ਥਰੂ ਜਾ ਕੇ ਉਹਨਾਂ ਨੂੰ ਪੇਮੈਂਟ ਕੀਤੀ ਉਹ ਜਿਹੜਾ ਇਹ ਮੈਨੂੰ ਨਹੀਂ ਪਤਾ ਇਹ ਕੌਣ ਹੈਗੇ ਕਿਆ ਕਿਹੜੀ ਇਹ ਪੁਲਿਸ ਹੈ ਜਾਂ ਕਿਆ ਹੈ ਇਹਨਾਂ ਨੇ ਮੈਨੂੰ ਧੋਖਿਆ ਮਾਰਨੀ ਸ਼ੁਰੂ ਕਰਕੇ ਜਲਦੀ ਕਰੋ ਨਹੀਂ ਤਾਂ ਤੁਹਾਨੂੰ ਅਰੈਸ ਕਰ ਲਵਾਂਗੇ ਠੀਕ ਹੈ ਉਸ ਤੋਂ ਬਾਅਦ ਕੀ ਹੋਇਆ ਤੇ ਇਹ ਫਿਰ ਬੰਦੇ ਮੈਂ ਕਹਿੰਦਾ ਇਹ ਪੈਂਦੀ ਹੈ 500 ਜਮ੍ਹਾਂ ਕਰਤੇ ਇਹਨਾਂ ਨੂੰ ਕਰਦੇ ਇਹਨਾਂ ਵਰਪੇ ਪੈਸੇ ਜਮ੍ਹਾਂ ਹੋ ਗਏ ਤਾਂ ਉਹ ਬੰਦਾ ਲੱਗੇਗਾ ਡਿਊਟੀ ਵਾਲਾ ਕਹਿਣ ਲੱਗਾ ਕਿ ਨਹੀਂ ਜੀ ਇਹ ਕਹਿੰਦਾ ਇਹ ਤਾਂ ਤਿੰਨ ਫੋਟੋ ਬਣਾ रखीਆਂ ਇੱਕ ਫੋਟੋ ਦੀਆਂ ਠੀਕ ਹੈ ਉਹ ਇਸ ਕਰਕੇ ਉਹਨਾਂ ਨੇ ਫਿਰ ਮੇਤੇ 70000 ਜਮ੍ਹਾਂ ਕਰਾਏ ਕਿਉਂ ਬੈਂਕ ਵਾਲਾ ਕਹਿੰਦਾ ਵੀ 1 ਲੱਖ ਜਮ੍ਹਾਂ ਇਸ ਤੋਂ ਵੱਧ ਜਿਆਦਾ ਪੇਮੈਂਟ ਨਹੀਂ ਫਿਰ 5000 ਰੁਪਏ ਜਾ ਕੇ ਐਫ ਡੀ ਐਸ ਸੀ ਜਿਹੜਾ ਬੈਂਕ ਦਾ ਅਕਾਊਂਟ ਨੰਬਰ ਦਾ ਉੱਥੇ ਜਾ ਕੇ ਮੈਂ ਨਕਦ ਜਮ੍ਹਾਂ ਕਰਵਾ ਕੇ ਇਹਨਾਂ ਨੂੰ ਭੇਜੋ ਰਸੀਦ ਮੇਰੇ ਕੋਲ ਹੈਗੀ ਸਭ ਕਿਸ ਠੀਕ ਹੈ ਉਸ ਤੋਂ ਬਾਅਦ ਇਹਨਾਂ ਦੀ ਧਮਕੀ ਮੈਂ ਫਿਰ ਆ ਗਿਆ ਉਤੋਂ ਤਾਂ ਫਿਰ ਇਹਨਾਂ ਦੀ ਬਦਲ ਫੇਫੇ ਫੋਨ ਆਇਆ ਕਿ ਸਾਡੀ ਪਾਰਟੀ ਬਣਦੀ ਹੈ 5 ਲੱਖ ਦੀ ਸਾਡੀ ਪਾਰਟੀ ਹੈ ਮੈਂ ਡਰ ਗਿਆ ਇਹ ਕਹਿੰਦੇ ਹੁਣੇ ਸਾਨੂੰ 5 ਲੱਖ ਰੁਪਏ ਭੇਜੋ ਠੀਕ ਹੈ ਉਸ ਤੋਂ ਬਾਅਦ ਕਹ ਗਿਆ ਮੈਂਨੇ ਇਥੋਂ ਗਿਆ 4 ਵਜੇ تھے ਘਰ ਚੰਗਿਆ ਇਥੋਂ ਵਾਪਸ ਘਰ ਚੰਗਰ ਪਹੁੰਚਿਆ ਪਹੁੰਚ ਲਿਆ ਰਸਤੇ ਵਿੱਚ ਆ ਫਿਰ ਇਹਨਾਂ ਦਾ ਫੋਨ ਆ ਗਿਆ ਕਿ ਜੀ ਹੁਣ ਤਾਂ 5 ਵਜੇ ਹੁਣ ਤਾਂ ਬੈਂਕ ਖੁੱਲਣਾ ਨਹੀਂ ਮਿਲਣਾ ਤੇ ਕੱਲ ਨੂੰ ਕਰ ਦਿਓ ਤਾਂ ਦੂਸਰੇ ਨੇ ਜਾ ਕੇ ਫਿਰ ਮੈਨੇ ਮੇਰੇ ਕੋ ਪੈਸੇ ਨਹੀਂ ਆਏ 1 ਲੱਖ ਰੁਪਏ ਇਹਨਾਂ ਨੂੰ ਭੇਜਿਆ ਮੈਨੇ ਠੀਕ ਹੈ ਉਸ ਤੋਂ ਬਾਅਦ ਇਹ ਕਹਿੰਦੇ ਬਾਕੀ ਪੇਮੈਂਟ ਕਰੋ ਫਿਰ ਮੈਨੇ ਜਾ ਕੇ 4 ਲੱਖ ਦੀ ਪੇਮੈਂਟ ਇਹਨਾਂ ਨੂੰ ਹੋਰ ਭੇਜਤੀ ਠੀਕ ਹੈ ਚੱਲ ਪੇਮੈਂਟ ਫਿਰ ਇਹਨਾਂ ਦਾ ਫੋਨ ਆ ਗਿਆ ਪੇ ਜੀ ਇਹ ਜਿਹੜੀ ਲੜਕੀ ਅਸੀਂ ਪਕੜੀ ਹੈ ਇਹ ਇਹ ਤੁਹਾਡੇ ਵਾਲੀ ਵੀਡੀਓ ਵਾਲੀ ਨਹੀਂ ਹੈ ਉਹ ਜਿਹੜੀ ਵੀਡੀਓ ਜਿਹਨੇ ਬਣਾਇਆ ਉਹ ਹੋਰ ਲੜਕੀ ਉਹ ਜੈਪੁਰ ਦੀ ਹੈ ਅਸੀਂ ਉੱਥੇ ਜਾ ਕੇ ਉਹਨੂੰ ਪਕੜਨ ਜਾ ਰਹੇ ਹਾਂ ਉੱਥੇ ਜਾ ਕੇ 2 ਘੰਟੇ ਬਾਅਦ ਇਹਨਾਂ ਦਾ ਫੋਨ ਆ ਗਿਆ ਕਿ ਜੀ ਇਹ ਇਹ ਲੜਕੀ ਅਸੀਂ ਪਕੜ ਲਈ ਹੈ ਇਨ ਸੂਸਾਇਟੀ ਕਾਲਿਆ ਇਹ ਬਾਤ ਹੈ ਪੋਰਥਾੜੇ ਖੜੇ ਮੀਡੀਆ ਵਾਲੇ ਖੜੇ ਹੈ ਉੱਪਰ ਖੜੀ ਐ ਡਾਕਟਰ ਐ ਐਂਬੂਲੈਂਸ ਵਾਲੇ ਖੜੇ ਐ ਜਿਹਨਾਂ ਸਾਰਿਆਂ ਨੂੰ ਪੈਸੇ ਰਿਹਾ ਇਨਾਂ ਦੇ ਘਰਾਂ ਨੇ ਅਸੀਂ ਰਾਜ਼ੀ ਕਰ ਲਿਆ ਉਹ ਕਹਿੰਦੇ ਕੋਈ ਗੱਲ ਨਹੀਂ ਤੁਸੀਂ ਇਨਾਂ ਨੂੰ ਪੈਸੂ ਦੇ ਕੇ ਰਾਜ਼ੀ ਕਰ ਲਓ ਠੀਕ ਐ ਇਹ ਇਨਾਂ ਨੇ ਫਿਰ 5 ਲੱਖ ਦੀ ਮੇਰੇ ਤੇ ਡਿਮਾਂਡ ਕੀਤੀ ਮੇਰੇ ਕੋਲ ਪੈਸੇ ਨਹੀਂ ਦੇ ਉਸ ਵੇਲੇ 2.5 ਲੱਖ ਰੁਪਏ ਇਨਾਂ ਨੂੰ ਪੇਮੈਂਟ ਕਰਤੀ ਮੈਨੇ ਠੀਕ ਐ ਪੇਮੈਂਟ ਕਰਨੇ ਬਾਅਦ ਤੇ ਫਿਰ ਬਾਕੀ ਬਾਕੀ ਫਿਰ ਡਿਮਾਂਡ 2.5 ਲੱਖ ਦੀ ਹੋਰ ਕਰਦੇ ਰਹੇ ਕਰਦੇ ਰਹੇ ਫਿਰ ਮੈਂ ਇਹਨਾਂ ਨੇ ਕਿਹਾ ਮੇਰੇ ਕੋਲ ਪੈਸੇ ਨਹੀਂ ਐ ਕਿ ਮੈਂ ਬੈਂਕ ਦੇ ਲੋਨ ਅਪਲਾਈ ਕੀਤਾ ਹੋਇਆ ਤਾਂ ਮੈਂ ਤੁਹਾਨੂੰ ਪੈਸੇ ਦੇਵਾਂਗਾ ਠੀਕ ਐ ਉਸ ਤੋਂ ਬਾਅਦ ਫਿਰ ਮੈਨੇ ਆ ਕੇ ਫਿਰ ਕਿਸੇ ਬੰਦੇ ਨਾਮੇ ਦੱਸਿਆ ਵੀ ਮੈਂ ਤਾਂ ਜਾਣੀ ਨਹੀਂ ਚਾਹੀਏ ਕੀ ਹੈ ਉਹ ਕਹਿੰਦੇ ਤਾਂ ਫਰਾਡ ਕੀਤਾ ਤੇ ਨਾ ਇਹ ਤਾਂ ਗਰੁੱਪ ਬਣਿਆ ਹੋਇਆ ਜਿਹੜਾ ਇਹਦਾ ਲੋਕਾਂ ਨੂੰ ਠੱਗਦੇ ਹੈਗੇ ਤਾਂ ਮੈਨੂੰ ਪਤਾ ਲੱਗਿਆ ਫਿਰ ਐਸਐਨਯੂ ਚਾਰ ਪਰ ਜਾ ਕੇ ਕੰਪਲੇਨਟ ਕੀਤੀ ਉਹਨਾਂ ਨੇ ਸਾਈਬਰ ਸਾਈਡੋਂ ਨਾ ਹੈਂਡਓਵਰ ਕਰਤਾ ਉਸ ਤੋਂ ਅੱਗੇ ਇਸ ਨੂੰ ਕੰਪਲੇਨਟ ਨੋਟ ਹੋਈ ਹੈ ਇਹ ਕਿੰਨਾ ਤੁਹਾਡੇ ਨਾਲ ਕਿੰਨਾ ਲੱਖ ਫਰਾਡ ਹੋ ਗਿਆ ਇਹ 8 ਲੱਖ 55 ਹਜ਼ਾਰ ਦਾ ਫਰਾਡ ਹੋਇਆ ਤੇ ਹੁਣ ਇਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਤੁਸੀਂ ਅਈ ਤਾਂ ਮੰਗ ਲਗਦੇ ਤੇ ਇਹਨਾਂ ਲੋਕਾਂ ਨੂੰ ਪਕੜੋ ਹਣਾ ਉਹ ਇਹਨਾਂ ਸਜ਼ਾ ਮਿਲਿਆ ਠੀਕ ਤਰ੍ਹਾਂ ਔਰ ਬਾਕੀ ਦੇਨ ਕੰਨ ਹੋਣ ਤਾਂ ਕਿ ਪਬਲੀਕ ਨੂੰ ਹੀ ਪਤਾ ਲੱਗੇ ਜਾਗਰੂਕ ਹੋਵੇ ਇਦਾਂ ਦੇ ਇਹਨਾਂ ਫਰਾਲਾਂ ਵਿੱਚ ਨਹੀਂ ਫਸਣਾ ਇਹਨਾਂ ਮੇਰਾ ਬਹੁਤ ਵੱਡਾ ਫਰਾਲ ਮੜਿਆ ਜਿੰਨੀ ਇਹਨਾਂ ਨੂੰ ਸਜ਼ਾ ਮਿਲੇ ਤਾਂ ਉਹਨਾਂ ਦੀ ਕਮ ਹੈ ਅਪੀਲ ਹੈ ਕਿ ਇਹਨਾਂ ਫਰਾਲਾਂ ਤੋਂ ਬਹੁਤ ਬੱਚੋ ਮੈਂ ਬਿਲਕੁਲ ਅਣਜਾਣਤਾਈ ਨਾ ਚੀਜ਼ਾਂ ਤੋਂ ਮੈਂ ਬਿਲਕੁਲ ਮੈਨੂੰ ਪਤਾ ਨਹੀਂ ਪਈ ਬਾਕੀ ਕੋਈ ਸਾਰੇ ਇਸ ਏਰੀਆ ਵਿੱਚ ਇਹ ਕਿ ਪਾਰਟੀ ਕਿੱਠੀ ਹੋ ਰਹੀ ਜੋ ਲੋਕਾਂ ਨੂੰ ਠੱਗਦੀ ਹੈ ਇੱਕ ਗਰੋਹ ਕੰਮ ਕਰ ਰਿਹਾ ਗਰੋਹ ਕੰਮ ਕਰ ਰਿਹਾ ਹਾਂ ਕੀ ਬਾਤ ਹੈ ਇਹ ਮੀਡੀਆ ਥਰੂ ਇਹ ਪਬਲਿਕ ਨੂੰ ਜਾਗਰੂਕ ਕਰਨਾ ਚਾਹਨਾ ਹੈ ਕਿ ਹੁਣ ਅੱਗੇ ਇਹ ਸਾਡੇ ਕੋਲ ਮੁਕਦਮਾ 61/24 ਜਿਹੜਾ ਹੈ ਜੀ ਅੰਡਰ ਸੈਕਸ਼ਨ 420 ਜਿਹੜਾ ਅਸੀਂ ਦਰਜ ਕੀਤਾ ਜੀ ਜਿਹੜਾ ਆਫਟਰ ਇਨਕੁਆਰੀ ਹੋਇਆ ਇਹਦੇ ਵਿੱਚ ਗੁਰਦੇਵ ਸਿੰਘ ਰਾਣਾ ਪੁੱਤਰ ਗਦਰ ਸਿੰਘ ਜਿਹੜੇ ਵਾਸੀ 시ਵਾ ਬਸ ਪੀਐਸ ਗੜਸ਼ੰਕਰ ਦੇ ਜਿਹੜੇ ਰਹਿਣ ਵਾਲੇ ਜਿਨ੍ਹਾਂ ਦੀ ਉਮਰ 75 ਸਾਲ ਦੇ ਕਰੀਬ ਹੈ ਉਹਨਾਂ ਨਾਲ ਇਹ ਫੋਨ ਤੇ ਕੋਈ ਅਸ਼ਰੀਲ ਵੀਡੀਓ ਵਗੈਰਾ ਨੂੰ ਲੈ ਕੇ ਬਲੈਕਮੇਲ ਕਰਕੇ ਆਨਲਾਈਨ ਫਰਾਡ ਕਰਾਇਆ ਸੀ ਉਹਨਾਂ ਨੂੰ 8 ਲੱਖ 55 ਹਜ਼ਾਰ ਦਾ ਤੇ ਇਹਦੇ ਵਿੱਚ افے تذ کر کے ਹੁਣ ਅੱਗੇ ਜਿਹੜੀ ਫਰਦਰ ਹੈ ਇਹਦੇ ਵਿੱਚ ਇਨਵੈਸਟੀਗੇਸ਼ਨ ਕਰਕੇ ਤੇ ਜਿਹੜੇ ਅਸਲੀ ਦੋਸ਼ੀ ਨੇ ਉਹਨਾਂ ਦਾ ਪਹੁੰਚ ਕਰਾਂਗੇ ਜੀ ਪੂਰਾ